ਹੁਣ ਦੇਖੋ, ਤੁਸੀਂ ਕਿਹਾ ਕਿ ਮੌਕੇ ਪਹਿਲੇ ਨਹੀਂ ਮਿਲਦੇ ਸੀਗੇ, ਹਰ ਕੋਈ ਪ੍ਰੋਫਾਈਲ ਭਾਲਦਾ ਸੀਗਾ।
ਜੀ ਜੀ।
ਪਹਿਲਾ ਮੌਕਾ ਕਦੋਂ ਮਿਲਿਆ ਤੁਹਾਨੂੰ ਔਰ ਐਕਟ ਵਾਸਤੇ ਮਿਲਿਆ ਜਾਂ ਗਾਉਣ ਵਾਸਤੇ ਮਿਲਿਆ, ਇਹ ਵੀ ਜ਼ਰੂਰ ਦੱਸਿਓ।
ਪਹਿਲਾ ਮੌਕਾ ਤਾਂ ਮੈਂ ਸਿੰਗਿੰਗ ਤੋਂ ਹੀ ਵੈਸੇ ਸਟਾਰਟਿੰਗ ਕੀਤੀ ਆ, ਕਿਉਂਕਿ ਮੈਂ ਸ਼ੁਰੂ ਤੋਂ ਸਿੰਗਿੰਗ ਕਰਦੀ ਸੀ।
ਅੱਛਾ।
ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਮੈਂ ਐਕਟ ਕਰ ਸਕਦੀ ਆ ਕਿ ਨਹੀਂ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਸੀਗੀ। ਪਹਿਲਾਂ ਪਹਿਲਾਂ ਸ਼ੁਰੂ ਚ ਸਟਾਰਟਿੰਗ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਸਾਡੇ ਪਟਿਆਲਾ, ਉੱਥੇ ਇੱਕ ਸਰ ਸੀ, ਹੁਣ ਵੀ ਹੈਗੇ ਨੇ, ਨਿਰਮਲ ਨੀਮਾ ਜੀ।
ਠੀਕ ਹੈ। ਹਮ
ਉਹਨਾਂ ਨੇ ਮੈਨੂੰ ਪਹਿਲੀ ਵਾਰੀ ਕਿਹਾ ਸੀ ਕਿ ਕੁੜੀਏ ਤੇਰੀ ਆਵਾਜ਼ ਸੋਹਣੀ ਆ, ਹਨਾ, ਵੀ ਤੂੰ ਕੀ ਕਰਦੀ ਆ, ਤੂੰ ਗਾ ਸਕਦੀ ਆ, ਤੂੰ ਪ੍ਰੋਫੈਸ਼ਨਲੀ ਇਸ ਲਾਈਨ 'ਚ ਆ।
ਹਮ
ਉਹਨਾਂ ਨੇ ਮੈਨੂੰ ਗਾਈਡ ਕੀਤਾ ਤੇ ਪਹਿਲਾ ਪ੍ਰੋਗਰਾਮ ਵੀ ਮੈਂ ਉਹਨਾਂ ਦੇ ਨਾਲ ਹੀ ਕੀਤਾ ਸੀਗਾ ਤੇ ਉੱਥੇ ਮੈਂ ਬੋਲੀਆਂ ਪਾਈਆਂ ਸੀ ਤੇ ਉਹਨਾਂ ਨੇ ਮੈਨੂੰ 700 ਰੁਪਈਆ ਦਿੱਤਾ ਸੀ।
ਅੱਛਾ, ਠੀਕ। 700 ਬਹੁਤ ਮਤਲਬ ਲੱਗਦਾ ਹੈ ਕਿ ਹਾਂ ਮੈਂ 700 ਹੈ ਨਾ।
ਜੀ ਜੀ ਜੀ। ਉਦੋਂ ਲੱਗਿਆ ਸੀ ਬਹੁਤ ਬਹੁਤ ਜ਼ਿਆਦਾ ਹੈ। ਤੇ ਉੱਥੋਂ ਮੇਰੀ ਜਰਨੀ ਸਟਾਰਟ ਹੋਈ। ਫਿਰ ਅੱਗੇ ਅੱਗੇ ਦੇਖੋ ਦੇਖੀ ਦੇਖੋ ਦੇਖੀ ਦੇਖੋ ਦੇਖੀ ਲੋਕ ਮੇਰੇ ਨਾਲ ਜੁੜਦੇ ਰਹੇ ਤੇ ਮੈਨੂੰ ਡਾਇਰੈਕਟ ਲਾਈਵ ਸ਼ੋਅ ਵੀ ਮਿਲਦੇ ਸੀਗੇ, ਉਹ ਵੀ ਮਿਲਣੇ ਸਟਾਰਟ ਹੋ ਗਏ ਸਿੰਗਿੰਗ ਦੇ।
ਖੁਸ਼ੀਆਂ ਸਟਾਰਟ ਹੋ ਗਈਆਂ।
ਹਾਂਜੀ। ਫਿਰ ਉੱਥੋਂ ਉੱਥੋਂ ਹੌਲੀ ਹੌਲੀ ਸਟੈਪ ਬਾਏ ਸਟੈਪ ਮੈਨੂੰ ਨਹੀਂ ਪਤਾ ਕਿਵੇਂ ਸਾਰਾ ਕੁਝ ਚੇਂਜ ਹੁੰਦਾ ਚਲਾ ਗਿਆ। ਪੈਸੇ ਵੀ, ਇਨਕਮ ਵੀ ਸਟਾਰਟ ਹੋ ਗਈ ਤੇ ਸਾਰੀ ਜਿਹੜੀ ਲਾਈਫ ਹੈ ਸੈੱਟ ਹੋਣੀ ਸਟਾਰਟ ਹੋ ਗਈ।
ਬੱਬਲ, ਮੈਂ ਦੱਸਾਂ ਕਿ ਜਦੋਂ ਕੋਈ ਲੜਕੀ ਸਟੇਜ ਦੇ ਉੱਤੇ ਚੜ੍ਹਦੀ ਹੈ ਨਾ, ਤੇ ਲੋਕ ਕੀ ਸੋਚਦੇ ਮੈਨੂੰ ਨਹੀਂ ਪਤਾ, ਆਪਣੇ ਰਿਸ਼ਤੇਦਾਰੀ ਕਈ ਵਾਰ ਕਹਿ ਦਿੰਦੇ ਆ ਕਿ ਆਪਾਂ ਸਟੇਜਾਂ ਵਾਸਤੇ ਥੋੜ੍ਹੀ ਪੈਦਾ ਕਰੀਆਂ ਕੁੜੀਆਂ, ਅਸੀਂ ਗਾਣ ਵਾਸਤੇ ਥੋੜ੍ਹੀ ਪੈਦਾ ਕਰੀਆਂ।
ਜੀ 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 ਜੀ। ਹੂੰ ਹੂੰ।
ਇਹ ਸ਼ਾਇਦ ਹੋ ਸਕਦਾ ਕਿ ਤੁਸੀਂ ਮਹਿਸੂਸ ਕਰਦੇ ਹੋਵੋਗੇ, ਪਰ ਕਿਤੇ ਨਾ ਕਿਤੇ ਮੈਂ ਵੀ ਇਹ ਚੀਜ਼ ਮਹਿਸੂਸ ਕੀਤੀ ਹੈ। ਜਦੋਂ ਕੋਈ ਫੰਕਸ਼ਨ ਹੋਣਾ ਹੈ, ਗਾਉਣਾ ਨਾ, ਤਾਂ ਕਹਿ ਦਿੰਦੇ ਸੀ ਲੈ ਨਚਾਰਾਂ ਦੀ ਵੀ ਕੋਈ ਜ਼ਿੰਦਗੀ ਹੈ, ਗਾਉਣ ਵਾਲਿਆਂ ਦੀ ਵੀ ਕੋਈ ਜ਼ਿੰਦਗੀ ਹੈ। ਪਰ ਮੈਨੂੰ ਇਹ ਨਹੀਂ ਲੱਗਦਾ ਕਿ ਤੁਸੀਂ ਕਿਸੇ ਦੇ ਟੈਲੈਂਟ ਨੂੰ ਮਾਰ ਰਹੇ ਹੋ, ਤੁਸੀਂ ਕਿਸੇ ਨੂੰ ਖਤਮ ਕਰ ਰਹੇ ਹੋ।
ਬਿਲਕੁਲ ਜੀ, ਬਿਲਕੁਲ। ਸਾਰੇ ਗੱਲਾਂ ਕਰਦੇ ਨੇ ਹਨਾ, ਰਿਸ਼ਤੇਦਾਰ ਵੀ ਕਹਿੰਦੇ ਨੇ ਤੁਹਾਨੂੰ, ਹੋਰ ਵੀ ਤੁਹਾਡੇ ਪਿੰਡ ਵਾਲੇ ਵੀ ਕਈ ਵਾਰੀ ਤਾਨੇ ਮਾਰਦੇ ਨੇ, ਟੀਚਰਾਂ ਕਰਦੇ ਨੇ ਹੁਣ ਹਨਾ। ਕਈ ਕਹਿੰਦੇ ਸੀਗੇ ਵੀ ਆ ਜਿਹੜਾ ਕੰਮ ਫੜਿਆ ਇਹਦੇ 'ਚ ਕੀ ਹੈ, ਕੋਈ ਕਮਾਈ ਹੁੰਦੀ ਆ, ਇਹਦੇ ਨਾਲ ਕੀ ਕੋਈ ਘਰ ਚੱਲਦੇ ਨੇ, ਸਾਰਾ ਦਿਨ ਆ ਕਰੀ ਜਾਂਦੇ ਨੇ।
ਹੂੰ
ਜਦੋਂ ਅਸੀਂ ਰਿਆਜ਼ ਕਰਨਾ ਉਦੋਂ ਵੀ ਕਈ ਕਮੈਂਟ ਮਾਰਦੇ ਸੀਗੇ ਤੇ ਪਰ ਅਸੀਂ ਕਿਸੇ ਦੀ ਪਰਵਾਹ ਨਹੀਂ ਕੀਤੀ, ਅਸੀਂ ਅੱਗੇ ਵਧਦੇ ਰਹੇ ਹਾਂ ਤੇ ਅੱਜ ਉਹੀ ਦਿਨ ਹੈ ਕਿ ਉਹ ਲੋਕ ਸਾਡੇ ਨਾਲ ਫੋਟੋਆਂ ਤੱਕ ਕਰਾਉਂਦੇ ਨੇ ਆ ਕੇ।
ਹੂੰ ਔਰ ਫਿਰ ਲੱਗਦਾ ਹੈ ਕਿ ਚੰਗੀ ਗੱਲ ਹੋ ਗਈ, ਅਸੀਂ ਇਹਨਾਂ ਨੂੰ ਨਹੀਂ ਸੁਣਿਆ ਨਾ ਇਹਨਾਂ ਦੀ ਮੰਨੀ ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੂੰ।
ਕਿਉਂਕਿ ਜਦੋਂ ਤੁਸੀਂ ਅੱਗੇ ਵਧਣਾ ਨਾ, ਤੁਹਾਨੂੰ ਕੰਨਾਂ 'ਚ ਤੇਲ ਪਾ ਕੇ ਹੀ ਚੱਲਣਾ ਪੈਂਦਾ। ਜੇ ਤੁਸੀਂ ਕਿਸੇ ਦੀ ਗੱਲ ਸੁਣੋਗੇ ਤਾਂ ਫਿਰ ਉੱਥੇ ਜੋਗੇ ਰਹਿ ਜਾਓਗੇ।
ਕਾਫੀ ਸਾਰੀ ਵੈਬ ਸੀਰੀਜ਼ ਦੇ ਵਿੱਚ ਤੁਸੀਂ ਆ ਰਹੇ ਹੋ ਨਾ, ਤੇ ਵੈਬ ਸੀਰੀਜ਼ ਦੇ ਨਾਲ ਜੁੜਨ ਦਾ ਸਬਬ ਕਿਵੇਂ ਬਣਿਆ?
ਜੀ ਜੀ। ਇਹ ਵੀ ਜੀ ਇੱਕ ਆਪਣਾ ਚੈਨਲ ਹੈਗਾ ਜੱਟ ਮਹਿਕਮਾ, ਉਹ ਮੇਰੇ ਨਾ ਸ਼ੋਜ਼ ਚੱਲ ਰਹੇ ਸੀ, ਕਿਉਂਕਿ ਜਦੋਂ ਘਰ ਦੇ ਹਾਲਾਤ ਵੀ ਮਤਲਬ ਠੀਕ ਹੋਣੇ ਸਟਾਰਟ ਹੋ ਗਏ ਸੀਗੇ ਤੇ ਮੈਂ ਸਿੰਗਿੰਗ ਤੇ ਐਂਕਰਿੰਗ ਦਾ ਸ਼ੋਅ ਕਰਦੀ ਸੀ।
ਅੱਛਾ, ਠੀਕ ਹੈ।
ਉੱਥੋਂ ਮੈਨੂੰ ਚੈਨਲ ਦੀ ਕਾਲ ਆਈ, ਉਹ ਕਹਿੰਦੇ ਜੀ ਵੀ ਅਸੀਂ ਐਕਟ ਕਰਾਣੀ ਹੈ। ਉਹਨਾਂ ਨੇ ਕਿਹਾ ਹੋਏਗਾ ਕਿਸੇ ਨੂੰ ਵੀ ਸਾਨੂੰ ਕੁੜੀ ਚਾਹੀਦੀ ਹੈ ਕੋਈ ਐਕਟ ਕਰਨ ਲਈ।
ਹੂੰ
ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਜੀ, ਬਟ ਮੈਂ ਬਹੁਤ ਜ਼ਿਆਦਾ ਬਿਜੀ ਸੀ। ਮੈਂ ਮਹੀਨਾ, 2 ਮਹੀਨਾ, 3 ਮਹੀਨਾ ਉਹਨਾਂ ਨੂੰ ਟਾਈਮ ਹੀ ਨਹੀਂ ਦਿੱਤਾ ਹੈਗਾ, ਕਿਉਂਕਿ ਮੇਰਾ ਸ਼ਡਿਊਲ ਕਾਫੀ ਟਾਈਟ ਹੋ ਚੁੱਕਿਆ ਸੀਗਾ। ਮੈਨੂੰ ਡੇ ਨਾਈਟ ਮੇਰੇ ਸ਼ੋਅ ਸੀ ਜਿਹੜੇ ਬੁੱਕ ਸੀ।
ਹੂੰ ਹੂੰ
ਬਸ ਉਹ ਮੈਨੂੰ ਕਾਲ ਕਰਦੇ ਰਹੇ, ਹਾਰ ਉਹਨਾਂ ਨੇ ਵੀ ਨਹੀਂ ਮੰਨੀ। ਉਹਨਾਂ ਨੇ ਫਿਰ ਚੌਥੇ ਕੁ ਦਿਨ ਫੋਨ ਲਾ ਲੈਣਾ, ਮੈਡਮ ਜੀ ਕਦੋਂ ਵਿਹਲੇ ਹੋ? ਮੈਂ ਕਿਹਾ ਜੀ ਹਾਲੇ ਤਾਂ ਵਿਹਲੇ ਨਹੀਂ। ਚਲੋ ਕਰਦੇ ਕਰਾਂਦੇ 3-4 ਮਹੀਨੇ ਲੰਘ ਗਏ।
ਅੱਛਾ।
ਫਿਰ ਇੱਕ ਦਿਨ ਕੀ ਹੋਇਆ, ਉਹਨਾਂ ਦਾ ਮੈਨੂੰ ਫੋਨ ਆਇਆ।
ਹੂੰ
ਮੈਂ ਉਸ ਦਿਨ ਘਰੇ ਹੀ ਸੀਗੀ ਤੇ ਉਹਨਾਂ ਨੇ ਮੈਨੂੰ ਕਿਹਾ ਜੀ ਅਸੀਂ ਇੱਕ ਉਹ ਕਰਨੀ ਹੈ, ਫਿਲਮ ਕਰਨੀ ਹੈ, ਵੀ ਤੁਸੀਂ ਟਾਈਮ ਦੇ ਦਿਓ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਰ ਦਿੰਦੇ ਆ। ਫਿਰ ਉੱਥੇ ਥੋੜੀ ਜਿਹੀ ਪੇਮੈਂਟ ਦੀ ਗਰਾਰੀ ਅੜ ਗਈ, ਕਿਉਂਕਿ ਉਸ ਟਾਈਮ ਮੈਂ ਵਧੀਆ ਪੇਮੈਂਟ ਲੈ ਰਹੀ ਸੀਗੀ ਹਨਾ, ਕਾਫੀ ਲੈਵਲ ਮਤਲਬ ਅੱਗੇ ਲੰਘ ਗਿਆ ਸੀ ਮੇਰਾ।
ਹੂੰ ਹੂੰ
ਤੇ ਫਿਰ ਉਹ ਥੋੜਾ ਜਿਹਾ ਕਹਿੰਦੇ ਜੀ ਤੁਸੀਂ ਐਡਜਸਟ ਕਰਕੇ ਦੇ। ਮੈਂ ਕਿਹਾ ਚਲੋ ਕੋਈ ਨਾ, ਇੱਕ ਫਿਲਮ ਤਾਂ ਤੁਹਾਡੀ ਕਰਾਈ ਦਿੰਨੀ ਆ।
ਠੀਕ ਹੈ।
ਤੇ ਮੈਂ ਉਹਨਾਂ ਦੇ ਨਾਲ ਫਿਲਮ ਕੀਤੀ, ਉਹਨਾਂ ਨੂੰ ਵਧੀਆ ਲੱਗਿਆ, ਉਹਨਾਂ ਦੀ ਫਿਲਮ ਵੀ ਵਧੀਆ ਚੱਲ ਗਈ। ਪਹਿਲੀ ਫਿਲਮ ਕਾਫੀ ਅੱਛੀ ਚੱਲ ਗਈ ਉਹਨਾਂ ਦੀ।
ਹੂੰ ਹੂੰ
ਉੱਥੋਂ ਫਿਰ ਮੈਨੂੰ ਦੂਜੇ ਚੈਨਲ ਨੇ ਜਿਹੜੇ, ਉਹਨਾਂ ਨੇ ਕੰਟੈਕਟ ਕੀਤਾ।
ਠੀਕ ਹੈ।
ਫਿਰ ਦੂਜੇ ਚੈਨਲ ਵਾਲਿਆਂ ਨੇ ਮੈਨੂੰ ਬੁਲਾ ਲਿਆ ਤੇ ਉਹਨਾਂ ਦੇ ਨਾਲ ਵੀਡੀਓਜ਼ ਕੀਤੀਆਂ। ਉਹਨਾਂ ਨੇ ਵੀ ਫਿਰ ਮੈਨੂੰ ਮਤਲਬ ਜਿਹੜੀਆਂ ਫਿਲਮਾਂ ਨੇ ਕਾਫੀ ਅੱਗੇ ਤੱਕ ਜਿਹੜਾ ਹੈਗਾ ਪਹੁੰਚਾਤਾ, ਲੋਕਾਂ 'ਚ ਚਿਹਰਾ ਵਾਇਰਲ ਹੋਣ ਲੱਗ ਗਿਆ।
ਜਦੋਂ ਸਟੇਜ ਦੇ ਉੱਤੇ ਚੜ੍ਹਦੇ ਹੋ ਨਾ ਤਾਂ ਕਾਫੀ ਹੱਦ ਤੱਕ ਫੋਬੀਆ ਤੁਹਾਡਾ ਘੱਟ ਜਾਂਦਾ ਹੈ, ਤੁਹਾਡਾ ਮਾਈਕ ਨੂੰ ਲੈ ਕੇ ਫੋਬੀਆ ਘੱਟ ਜਾਂਦਾ ਹੈ, ਆਡੀਅੰਸ ਨੂੰ ਫੇਸ ਕਰਨ ਦਾ ਫੋਬੀਆ ਥੋੜਾ ਘੱਟ ਜਾਂਦਾ ਹੈ ਨਾ। ਤੇ ਜਦੋਂ ਤੁਸੀਂ ਹੁਣ ਕੈਮਰੇ ਦੇ ਉੱਤੇ ਸੀਗੇ, ਹੁਣ ਐਕਟ ਸੀਗਾ, ਇੱਥੇ ਆਡੀਅੰਸ ਤੁਹਾਨੂੰ ਮੈਨੂੰ ਲੱਗਦਾ ਕਿਸੇ ਪਲੇਟਫਾਰਮ ਤੇ ਦੇਖੇਗੀ, YouTube ਦੇ ਉੱਤੇ ਜਾਂ ਕਿਸੇ TV ਦੇ ਉੱਤੇ ਦੇਖੇਗੀ, ਉੱਥੇ ਉਹਦਾ ਤਾਂ ਨਹੀਂ ਹੁੰਦਾ, ਲੇਕਿਨ ਇਹ ਕਿ ਕੈਮਰੇ ਦਾ ਫੋਬੀਆ ਬਹੁਤ ਵੱਡਾ ਹੁੰਦਾ ਕਿ ਮੈਂ ਡਾਇਲੋਗ ਉਸੇ ਹਿਸਾਬ ਦੇ ਨਾਲ ਥਰੋ ਕਰ ਸਕਦੀ ਹਾਂ ਜਾਂ ਮੈਂ ਕਿਰਦਾਰ ਦੇ ਵਿੱਚ ਜਾ ਸਕਦੀ ਹਾਂ, ਨਹੀਂ ਜਾ ਸਕਦੀ ਹਾਂ।
ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ।
ਬਹੁਤ ਕੁਝ ਸਿੱਖਦਾ ਇਨਸਾਨ। ਉੱਥੇ ਨਹੀਂ ਡਰ ਲੱਗਿਆ ਕਿਉਂਕਿ ਫਸਟ ਟਾਈਮ ਸੀਗਾ?
ਨਹੀਂ ਨਹੀਂ, ਮੈਨੂੰ ਐਕਚੁਅਲੀ ਜਿਹੜਾ ਡਰ ਨਾਮ ਦਾ ਮੈਨੂੰ ਲੱਗਦਾ ਪੁਰਜਾ ਕਹਿ ਸਕਦੀ ਹਾਂ, ਉਹ ਰੱਬ ਨੇ ਮੇਰੇ 'ਚ ਕਿਤੇ ਫਿੱਟ ਕੀਤਾ ਨਹੀਂ ਹੈਗਾ ਵੈਸੇ।
ਅੱਛਾ, ਠੀਕ।
ਮੈਨੂੰ ਤੁਸੀਂ ਮੈਂ ਤੁਹਾਨੂੰ ਸੱਚੀ ਗੱਲ ਦੱਸਦੀ ਹਾਂ, ਜਦੋਂ ਮੈਂ ਐਂਕਰਿੰਗ ਦਾ ਪਹਿਲਾ ਪਹਿਲਾ ਸ਼ੋਅ ਕੀਤਾ ਸੀ ਨਾ, ਮੈਨੂੰ ਪਤਾ ਨਹੀਂ ਸੀ ਐਂਕਰਿੰਗ ਕਿਹਨੂੰ ਕਹਿੰਦੇ ਨੇ।
ਹੂੰ ਹੂੰ
ਜਦੋਂ ਮੈਨੂੰ ਬੁਕਿੰਗ ਕਰਨ ਵਾਲੇ ਆਏ ਸੀ ਨਾ ਐਂਕਰਿੰਗ, ਉਹਨਾਂ ਨੇ ਵੀ ਇਦਾਂ ਹੀ ਇੱਕ ਨੰਬਰ ਦਿੱਤਾ ਸੀ।
ਠੀਕ ਹੈ।
ਉਹਨਾਂ ਦਾ ਕੋਈ ਸ਼ੋਅ ਅੜ ਗਿਆ ਸੀ, ਉਹਨਾਂ ਦਾ ਕੋਈ ਐਂਕਰ ਉਹਨਾਂ ਨੂੰ ਪਤਾ ਨਹੀਂ ਟੰਗ ਗਿਆ ਸੀ ਹਨਾ, ਕਹਿ ਸਕਦੇ ਹਾਂ।
ਠੀਕ ਹੈ।
ਤੇ ਉਹ ਮੇਰੇ ਕੋਲ ਆਏ, ਮੈਂ ਉਹਨਾਂ ਨੂੰ ਇਹੀ ਪੁੱਛਿਆ ਸੀ ਪਹਿਲਾਂ, ਮੈਂ ਕਿਹਾ ਵੀ ਐਂਕਰਿੰਗ ਕਿਹਨੂੰ ਕਹਿੰਦੇ ਨੇ?
ਹੂੰ ਹੂੰ
ਕਹਿੰਦੇ ਉਹ ਕੋਈ ਗੱਲ ਨਹੀਂ, ਤੁਸੀਂ ਦੱਸੋ ਕਰ ਲੋਗੇ? ਮੈਂ ਕਿਹਾ ਹਾਂਜੀ ਮੈਂ ਕਰ ਲਾਂਗੀ, ਜਦੋਂ ਕਿ ਮੈਨੂੰ ਪਤਾ ਹੀ ਨਹੀਂ ਸੀ ਐਂਕਰਿੰਗ ਹੁੰਦੀ ਕੀ ਆ।
ਠੀਕ ਹੈ।
ਮੈਂ ਕਿਹਾ ਹਾਂ ਠੀਕ ਹੈ। ਉਹ ਕਹਿੰਦੇ ਵੀ ਸਟੇਜ ਤੇ ਬੋਲਣਾ ਹੁੰਦਾ। ਮੈਂ ਕਿਹਾ ਬੋਲਣਾ ਕੀ ਆ?
ਹੂੰ, ਆਈ ਵੀ ਪਤਾ ਲੱਗਾ।
<laughs> ਕਹਿੰਦੇ ਤੁਸੀਂ ਬੋਲ ਲੋਗੇ? ਮੈਂ ਕਿਹਾ ਬੋਲ ਤਾਂ ਲਵਾਂਗੀ, ਦੱਸਣਾ ਤੁਹਾਨੂੰ ਪੈਣਾ ਕੀ ਬੋਲਣਾ।
ਹੂੰ ਠੀਕ ਹੈ।
ਕਹਿੰਦੇ ਕੋਈ ਨਾ ਜੀ, ਤੁਹਾਨੂੰ ਦੱਸੀ ਜਾਵਾਂਗੇ। ਤੇ ਮਤਲਬ ਇਦਾਂ ਮੈਂ ਪਹਿਲਾਂ ਜਿਹੜਾ ਐਂਕਰਿੰਗ ਦਾ ਸ਼ੋਅ ਕੀਤਾ ਸੀ।
ਮਤਲਬ ਉੱਥੇ ਸਕ੍ਰਿਪਟ ਵਗੈਰਾ ਆਪੇ ਰੈਡੀ ਕਰਨੀ ਪਈ ਕਿ ਉਹਨਾਂ ਨੇ ਦਿੱਤੀ ਸੀ ਸਕ੍ਰਿਪਟ, ਪੜ੍ਹਨੀ ਸੀਗੀ ਜਾਂ ਕੁਝ ਐਦਾਂ ਸੀ?
ਕਿਹੜੀ ਐਂਕਰਿੰਗ ਦੀ?
ਹਾਂ, ਐਂਕਰਿੰਗ ਦੀ।
ਨਹੀਂ ਨਹੀਂ, ਬੋਲੀ ਤਾਂ ਆਪ ਹੀ ਸੀਗੀ।
ਠੀਕ ਹੈ।
ਉਹਨਾਂ ਨੇ ਦੱਸਤਾ ਸੀ ਵੀ ਇਦਾਂ ਵੀ ਆਹ ਚੀਜ਼ ਬੋਲਣੀ ਆ। ਤੇ ਜਦੋਂ ਮੈਂ ਪਹਿਲਾ ਪ੍ਰੋਗਰਾਮ ਕੀਤਾ ਤੇ ਮੈਨੂੰ ਲੱਗਿਆ ਕਿ ਬੜੀ ਵਧੀਆ ਚੀਜ਼ ਹੈ। ਮੈਂ ਕਿਹਾ ਯਾਰ ਇਹ ਤਾਂ ਹੈ ਹੀ ਸੌਖੀ ਹੈ, ਇਹਦੇ 'ਚ ਤਾਂ ਕੁਝ ਹੈ ਹੀ ਨਹੀਂ, ਵੀ ਬੋਲਣਾ ਹੀ ਹੁੰਦਾ ਇਹ ਤਾਂ ਖੜ ਕੇ, ਕਿਉਂਕਿ ਕੌਨਫੀਡੈਂਸ ਹੈਗਾ ਸੀ ਮੇਰੇ 'ਚ।
ਹੂੰ ਹੂੰ ਹੂੰ
ਤੇ ਉੱਥੋਂ ਫਿਰ ਮੇਰੀ ਜਿਹੜੀ ਐਂਕਰਿੰਗ ਦੀ ਉਹ ਵੀ ਜਰਨੀ ਸਟਾਰਟ ਹੋ ਗਈ ਤੇ ਬਸ ਏਦਾਂ ਚੱਲ ਪਿਆ ਜੀ ਸਿਸਟਮ।